ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਆਪਾਂ ਵੱਖ-ਵੱਖ ਕੌਮਾਂ ਦੇ ਵੱਲ ਵੇਖਦੇ ਹਾਂ, ਹਰੇਕ ਕੌਮ ਦੀ ਆਪਣੀ ਇੱਕ ਸਿਰਮੌਰ ਸੰਸਥਾ ਹੁੰਦੀ ਆ। ਜਦੋਂ ਸਿੱਖ ਕੌਮ ਦੀ ਗੱਲ ਚੱਲਦੀ ਆ, ਆਪਣੇ ਵਿੱਚ ਵੀ ਜੋ ਸ਼੍ਰੋਮਣੀ ਕਮੇਟੀ ਆ, ਉਹ ਆਪਣੀ ਸਿਰਮੌਰ ਸੰਸਥਾ ਹੈ। ਸਿੱਖ ਕੌਮ ਦੇ ਵਿੱਚ ਸ਼੍ਰੋਮਣੀ ਕਮੇਟੀ ਨੂੰ ਸਿਰਮੌਰ ਸੰਸਥਾ ਮੰਨਿਆ ਜਾਂਦਾ ਹੈ ਤੇ ਇਹਦੇ ਜਿਹੜੇ ਆਗੂ ਨੇ, ਸੇਵਾਦਾਰ ਨੇ, ਉਹ ਵੀ ਬਹੁਤ ਸੂਝਵਾਨ, ਸੁਹਿਰਦ, ਉੱਚੀ ਸੁੱਚੀ ਕਰਨੀ ਵਾਲੇ, ਹਲੀਮੀ ਵਾਲੇ, ਨਿਮਰਤਾ ਵਾਲੇ ਹੋਣੇ ਚਾਹੀਦੇ ਨੇ, ਤਾਂ ਜੋ ਉਹ ਸਿੱਖ ਕੌਮ ਦੇ ਜੋ ਸਿਧਾਂਤ ਨੇ, ਉਹ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾ ਸਕਣ। ਸਿੱਖੀ ਦੀ ਜੋ ਮਹਿਕ ਹੈ, ਜੋ ਖੁਸ਼ਬੂ ਹੈ, ਉਹ ਦੁਨੀਆ ਦੇ ਵਿੱਚ ਖਿੰਡਾ ਸਕਣ। ਇੰਨੇ ਸੁਹਿਰਦ ਹੋਣੇ ਚਾਹੀਦੇ ਨੇ, ਇੰਨੇ ਸੂਝਵਾਨ ਹੋਣੇ ਚਾਹੀਦੇ ਨੇ ਕਿ ਉਹ ਗੁਰੂ ਜੀ ਦੇ ਬਚਨਾਂ ਨੂੰ ਆਪ ਕਮਾਉਣ ਤੇ ਹੋਰਨਾਂ ਨੂੰ ਦੱਸਣ, ਹੋਰਨਾਂ ਨੂੰ ਪ੍ਰੇਰਨਾ ਦੇਣ। ਪਰ ਜੋ ਇੱਕ ਆਡੀਓ ਨੈੱਟ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਆ, ਸ਼੍ਰੋਮਣੀ ਕਮੇਟੀ ਦੇ ਮੁੱਖ ਸੇਵਾਦਾਰ ਦੀ, ਮੇਨ ਆਗੂ ਦੀ, ਉਹਨਾਂ ਨੇ ਇੱਕ ਬੀਬੀ ਦੇ ਲਈ ਕਿੰਨੀ ਭੈੜੀ ਸ਼ਬਦਾਵਲੀ ਵਰਤੀ ਆ। ਭਾਵੇਂ ਕਿ ਉਸ ਬੀਬੀ ਦੇ ਵਿਚਾਰਾਂ ਨਾਲ ਨਾ ਸਹਿਮਤ ਹੋਈਏ, ਪਰ ਇਦਾਂ ਦੀ ਸ਼ਬਦਾਵਲੀ ਵਰਤਣੀ, ਇਹ ਗੁਰੂ ਪਿਤਾ ਜੀ ਸਾਨੂੰ ਹੱਕ ਨਹੀਂ ਦਿੰਦੇ। ਸਤਿਗੁਰੂ ਜੀ ਤਾਂ ਸਮਝਾਉਂਦੇ ਨੇ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਇੱਥੇ ਤੇ ਸਮਝਾਇਆ ਜਾਂਦਾ ਹੈ, ਇਸਤਰੀ ਦਾ ਸਤਿਕਾਰ ਕਰਨਾ ਹੈ। ਜੇ ਮਾੜੇ ਬੰਦੇ ਗਲਤ ਬੋਲਦੇ ਆ ਨਾ, ਤੇ ਉਧਰਲੇ ਪਾਸੇ ਸ਼੍ਰੋਮਣੀ ਕਮੇਟੀ ਦੇ ਮੇਨ ਸੇਵਾਦਾਰ, ਮੁੱਖ ਸੇਵਾਦਾਰ ਵੀ ਇਦਾਂ ਬੋਲਣਗੇ, ਫਿਰ ਚੰਗੇ ਤੇ ਮਾੜੇ ਬੰਦਿਆਂ ਵਿੱਚ ਫਰਕ ਕੀ ਰਹਿ ਜਾਊਗਾ? ਫਿਰ ਅਸੀਂ ਦੁਨੀਆ ਨੂੰ ਕੀ ਦੱਸਾਂਗੇ ਵੀ ਮਾੜੇ ਤਾਂ ਮਾੜਾ ਬੋਲਦੇ ਹੀ ਬੋਲਦੇ ਆ, ਫਿਰ ਜਿਹੜੇ ਚੰਗੇ ਕਹਾਉਣ ਦਾ ਹੱਕ ਰੱਖਦੇ ਨੇ, ਜਿਹੜੇ ਕਹਾਉਂਦੇ ਨੇ ਅਸੀਂ ਵੱਡੇ ਉੱਚੇ ਅਹੁਦੇ ਤੇ ਬੈਠੇ ਆ, ਅਸੀਂ ਬਹੁਤ ਚੰਗੇ ਆ, ਜੇ ਉਹਨਾਂ ਦਾ ਜੀਵਨ ਇਦਾਂ ਦਾ ਹੋਏਗਾ ਤੇ ਮਾੜਿਆਂ ਤੇ ਚੰਗਿਆਂ ਵਿੱਚ ਕੀ ਫਰਕ ਰਹਿ ਜਾਣਾ ਹੈ? ਸੋ ਅਸੀਂ ਇਸ ਬੋਲੀ ਦੀ, ਜੋ ਇਹ ਭੈੜੀ ਬੋਲੀ ਹੈ, ਕਿ ਇਸਤਰੀ ਲਈ ਬੋਲੀ ਗਈ ਆ, ਉਹਦੀ ਕਰੜੇ ਸ਼ਬਦਾਂ ਵਿੱਚ ਨਿਖੇਧੀ ਕਰਦੇ ਆ ਕਿ ਬਹੁਤ ਗਲਤ ਹੋਇਆ, ਇਹ ਨਹੀਂ ਸੀ ਹੋਣਾ ਚਾਹੀਦਾ। ਇਹ ਸ਼੍ਰੋਮਣੀ ਕਮੇਟੀ ਦੇ ਮੁੱਖ ਸੇਵਾਦਾਰ ਨੂੰ ਵੀ ਇਹਨਾਂ ਸ਼ਬਦਾਂ ਨੂੰ ਵਾਪਸ ਲੈਣਾ ਚਾਹੀਦਾ ਹੈ, ਉਸ ਬੀਬੀ ਕੋਲੋਂ ਮਾਫੀ ਮੰਗਣੀ ਚਾਹੀਦੀ ਆ। ਸੋ ਸੰਗਤ ਦੇ ਚਰਨਾਂ ਵਿੱਚ ਵੀ ਬੇਨਤੀ ਹੈ ਕਿ ਇਹ ਜੋ ਵੀਡੀਓ ਹੈ, ਇਹ ਉਹਨਾਂ ਤੱਕ ਜ਼ਰੂਰ ਪਹੁੰਚਾਓ। ਸੰਗਤ ਸੋਸ਼ਲ ਮੀਡੀਆ ਰਾਹੀਂ ਵੀ ਪ੍ਰਚਾਰ ਕਰ ਸਕਦੀ ਆ, ਤਾਂ ਜੋ ਆਪਣੇ ਸ਼ਬਦਾਂ ਨੂੰ ਵਾਪਸ ਲੈਣ।
ਜਦੋਂ ਵੀ ਆਪਾਂ ਆਗੂ ਦੀ ਚੋਣ ਕਰਨੀ ਹੁੰਦੀ ਹੈ ਨਾ, ਇਹ ਵੇਖਿਆ ਕਰੀਏ ਉਹਦਾ ਜੀਵਨ ਕਿੱਦਾਂ ਦਾ ਹੈ, ਕੀ ਉਹਦੇ ਵਿੱਚ ਸੂਝਵਾਨਤਾ, ਨਿਮਰਤਾ, ਹਲੇਮੀ, ਸੁਹਿਰਦਤਾ ਹੈ। ਐਸੇ ਆਗੂ ਹੀ ਕੌਮ ਦੇ ਸਿਧਾਂਤਾਂ ਨੂੰ, ਗੁਰੂ ਜੀ ਦੇ ਬਚਨਾਂ ਨੂੰ ਆਪ ਕਮਾਉਣਗੇ ਤੇ ਅੱਗੇ ਦੱਸਣਗੇ। ਸੋ ਸਤਿਗੁਰੂ ਜੀ ਬਖਸ਼ਿਸ਼ ਕਰਨ, ਕੌਮ ਵਿੱਚ ਵੀ ਏਕਾ ਆਵੇ, ਕੌਮ ਵੀ ਸਵਾਲ ਪੁੱਛਣੇ ਸ਼ੁਰੂ ਕਰੇ। ਸੋ ਇਦਾਂ ਦੀ ਇਹ ਜੋ ਵੀਡੀਓ ਹੈ, ਇਹ ਉਹਨਾਂ ਤੱਕ ਜ਼ਰੂਰ ਪਹੁੰਚਾਇਓ ਤਾਂ ਜੋ ਉਹ ਆਪਣੇ ਕਹੇ ਸ਼ਬਦਾਂ ਨੂੰ ਵਾਪਸ ਲੈਣ, ਉਸ ਬੀਬੀ ਕੋਲੋਂ ਮਾਫੀ ਮੰਗਣ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।